ਸਤੰਬਰ ਮਹੀਨਾ ਸ਼ੁਰੂ ਹੋ ਗਿਆ ਤੇ ਅੱਗੇ ਜਾ ਕੇ ਦੇਸ਼ ਦੇ ਵਿੱਚ ਦੁਸ਼ਹਿਰਾ, ਦੀਵਾਲੀ ਤੇ ਹੋਰ ਵੀ ਤਿਉਹਾਰਾਂ ਦੇ ਸੀਜ਼ਨ ਆਉਣ ਵਾਲੇ ਨੇ, ਤੇ ਤਿਉਹਾਰਾਂ ਦੇ ਇਹਨਾਂ ਸੀਜ਼ਨਾਂ ਤੋਂ ਪਹਿਲਾਂ ਕੇਂਦਰ ਸਰਕਾਰ ਨੇ ਭਾਰਤੀਆਂ ਨੂੰ ਇੱਕ ਵੱਡਾ ਤੋਹਫਾ ਦਿੱਤਾ, ਤੇ ਤੋਹਫਾ ਇਹ ਦਿੱਤਾ ਕਿ ਕੇਂਦਰ ਸਰਕਾਰ ਨੇ G S T ਦੀਆਂ ਦਰਾਂ ਦੇ ਵਿੱਚ ਕਟੌਤੀ ਕੀਤੀ ਆ। ਦੱਸ ਦਈਏ ਕਿ ਬੁੱਧਵਾਰ ਨੂੰ G S T council ਦੀ ਹੋਈ ਛਪੰਜਾਵੀਂ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਗਏ ਆ। ਇਹਨਾਂ ਫੈਸਲਿਆਂ ਦੇ ਵਿੱਚ ਪੰਜ ਫੀਸਦੀ ਤੋਂ ਲੈ ਕੇ ਅਠਾਰਾਂ ਫੀਸਦੀ ਤੱਕ ਕੇਂਦਰ ਸਰਕਾਰ ਨੇ G S T ਦੀਆਂ ਦਰਾਂ ਘਟਾਉਣ ਦਾ ਫੈਸਲਾ ਲਿਆ। ਤਾਂ ਦੱਸ ਦਈਏ ਕਿ ਸੌ ਤੋਂ ਵੱਧ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਘਰੇਲੂ ਆਮ ਅਸੀਂ ਰੋਜ਼ਾਨਾ ਵਰਤੋਂ ਦੇ ਵਿੱਚ ਯੂਜ਼ ਕਰਦੇ ਹਾਂ, ਘਰਾਂ ਦੇ ਵਿੱਚ ਵਰਤਦੇ ਹਾਂ, ਇਸ ਤੋਂ ਬਗੈਰ ਜਿਹੜੇ ਖੇਤੀਬਾੜੀ ਦੇ ਸੰਦ ਹੋ ਗਏ, ਸਿਹਤ ਤੇ ਮੈਡੀਕਲ ਸੇਵਾਵਾਂ ਨਾਲ ਸੰਬੰਧਿਤ ਜਿੰਨੀ ਵੀ ਵਸਤਾਂ ਹੋ ਗਈਆਂ, ਇਹਨਾਂ ਦੇ ਜਿਹੜੇ ਹੈਗੇ ਆ ਰੇਟਾਂ ਨੂੰ ਘਟਾਉਣ ਦਾ ਫੈਸਲਾ ਲਿਆ। ਤਾਂ ਇੱਕ ਆਪਣੇ ਆਪ ਦੇ ਵਿੱਚ ਵੱਡਾ ਫੈਸਲਾ ਲਿਆ G S T ਦੀ ਕੌਂਸਲ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਿਉਹਾਰ ਨੇ, ਤਿਉਹਾਰਾਂ ਕਰਕੇ ਲੋਕ ਵੱਧ ਤੋਂ ਵੱਧ ਸ਼ਾਪਿੰਗ ਕਰਦੇ ਨੇ, ਮਹਿੰਗਾਈ ਵੱਧ ਜਾਂਦੀ ਹੈ, ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਨੇ। ਪਰ ਇਸ ਸਾਰੇ ਦੇ ਚੱਲਦਿਆਂ ਕੇਂਦਰ ਸਰਕਾਰ ਨੇ G S T council ਦੇ ਵਿੱਚ ਇਹ ਵੱਡਾ ਫੈਸਲਾ ਲਿਆ ਕਿ ਜਿਹੜੀਆਂ G S T ਦੀਆਂ ਦਰਾਂ ਨੇ ਪੰਜ ਫੀਸਦੀ ਤੋਂ ਲੈ ਕੇ ਅਠਾਰਾਂ ਫੀਸਦੀ ਤੱਕ ਇਹਨਾਂ ਦੇ ਰੇਟ ਘਟਾਏ ਜਾਣ। ਇਹ ਜਿਹੜੀਆਂ ਦਰਾਂ ਨੇ ਬਾਈ ਸਤੰਬਰ ਤੋਂ ਲਾਗੂ ਹੋ ਜਾਣਗੀਆਂ। ਬਾਈ ਸਤੰਬਰ ਤੋਂ ਬਾਅਦ ਜਿਹੜੀਆਂ G S T ਦੀਆਂ ਘਟਾਈਆਂ ਹੋਈਆਂ ਦਰਾਂ ਮੁਤਾਬਕ ਮਾਰਕੀਟ ਦੇ ਵਿੱਚ ਜਿਹੜੇ ਰੇਟ ਚੀਜ਼ਾਂ ਦੇ ਉਹ ਲਾਗੂ ਹੋ ਜਾਣਗੇ। ਸੋ ਕੇਂਦਰ ਸਰਕਾਰ ਨੇ ਜਿਹੜਾ ਇਹ ਬਾਈ ਸਤੰਬਰ ਤੋਂ ਦਰਾਂ ਘਟਾ ਕੇ ਨਵੀਂ ਜਿਹੜੀ ਹੈਗੀ ਇੱਕ ਖੁਸ਼ੀ ਦਿੱਤੀ ਆ, ਜਾਂ ਇਹ ਜਿਹੜਾ ਇੱਕ ਨਵਾਂ G S T ਦਾ ਰੇਟ ਲਿਸਟ ਜਿਹੜੀ ਲਾਗੂ ਕੀਤੀ ਹੈ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਇਹਦੇ ਨਾਲ ਕਿੰਨੀ ਕੁ ਲੋਕਾਂ ਨੂੰ ਰਾਹਤ ਮਿਲੇਗੀ? ਆਪਣੇ ਸੁਝਾਅ ਤੇ ਆਪਣੇ ਪ੍ਰਤੀਕਰਮ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।